ਤਾਂ ਉਧਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਸੈਨੇਟ ਇਲੈਕਸ਼ਨ ਦੀ ਤਾਰੀਖ ਦਾ ਐਲਾਨ ਕਰਨ ਦੀ ਮੰਗ ਨੂੰ ਲੈ ਕੇ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਨੇ। ਸੋ ਦੱਸ ਦਈਏ ਕਿ ਸੈਨੇਟ 91 ਸੀਟਾਂ ਉੱਤੇ ਚੁਣੇ ਜਾਣੇ ਨੇ ਤੇ ਇਸ ਦੌਰਾਨ ਬੱਚੇ ਮੰਗ ਕਰ ਰਹੇ ਨੇ ਕਿ ਤਾਰੀਖ ਦਾ ਐਲਾਨ ਤੁਰੰਤ ਕੀਤਾ ਜਾਵੇ, ਤਾਂ ਜੋ ਸੈਨੇਟ ਅਤੇ ਸਿੰਡੀਕੇਟ ਭੰਗ ਕਰਨ ਦਾ ਫੈਸਲਾ ਵਾਪਸ ਲੈਣ ਵਾਲੀ ਨੋਟੀਫਿਕੇਸ਼ਨ ਉੱਤੇ ਪੂਰੀ ਤਰ੍ਹਾਂ ਯਕੀਨ ਕੀਤਾ ਜਾ ਸਕੇ। ਇਸ ਦੌਰਾਨ ਹੁਣ ਸਿਆਸਤ ਵੀ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ। ਸੋ ਵਿਦਿਆਰਥੀਆਂ ਦੇ ਸਮਰਥਨ ਦੇ ਵਿੱਚ ਪਹੁੰਚੇ ਸਿਆਸੀ ਆਗੂ ਪਰਮਿੰਦਰ ਸਿੰਘ ਢੀਂਡਸਾ ਦੀ ਪੁਲਿਸ ਦੇ ਨਾਲ ਝੜਪ ਵੀ ਹੋਈ ਹੈ। ਉਹਨਾਂ ਨੂੰ ਡਿਟੇਨ ਕਰਕੇ ਵੀ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਦੀ ਕਾਰਵਾਈ ਉੱਤੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਤੇ ਦੂਜੇ ਪਾਸੇ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਗੇਟਾਂ ਉੱਤੇ ਲਗਾਏ ਸਾਰੇ ਬੈਰੀਕੇਡ ਵੀ ਤੋੜ ਦਿੱਤੇ ਸੀ। ਵਿਦਿਆਰਥੀ ਬੈਰੀਕੇਡ ਟੱਪ ਕੇ ਬਾਹਰ ਵੱਲ ਭੱਜੇ ਸਨ, ਜਿਸ ਦੌਰਾਨ ਉਹਨਾਂ ਦੀ ਪੁਲਿਸ ਦੇ ਨਾਲ ਝੜਪ ਵੀ ਹੋਈ ਹੈ। ਸੋ ਪੁਲਿਸ ਨੇ ਇਸ ਦੌਰਾਨ ਹਲਕਾ ਲਾਠੀਚਾਰਜ ਵੀ ਕੀਤਾ, ਪਰ ਵਿਦਿਆਰਥੀ ਰੁਕਣ ਨੂੰ ਤਿਆਰ ਨਹੀਂ ਸੀ। ਸੋ ਦੱਸ ਦਈਏ ਕਿ ਬੀਤੇ ਦਿਨ ਕੇਂਦਰ ਸਰਕਾਰ ਨੇ ਸੈਨੇਟ ਉੱਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਫੈਸਲੇ ਨੂੰ ਵਾਪਸ ਲੈ ਲਿਆ ਸੀ, ਪਰ ਇਸ ਦੇ ਬਾਵਜੂਦ ਵਿਦਿਆਰਥੀ ਲਗਾਤਾਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਤਾਂ ਬੀਤੀ ਰਾਤ ਯੂਨੀਵਰਸਿਟੀ ਵਿੱਚ ਭਾਰੀ ਹੰਗਾਮਾ ਵੀ ਹੋਇਆ ਤੇ ਭਾਰੀ ਗਿਣਤੀ ਵਿੱਚ ਚੰਡੀਗੜ੍ਹ ਪੁਲਿਸ ਦੇ ਜਵਾਨ ਵੀ ਤਾਇਨਾਤ ਕੀਤੇ ਗਏ ਨੇ, ਜਿਸ ਤੋਂ ਬਾਅਦ ਵਿਦਿਆਰਥੀਆਂ ਦਾ ਪ੍ਰਦਰਸ਼ਨ ਹੋਰ ਵੀ ਭਖ ਗਿਆ ਤੇ ਵਿਦਿਆਰਥੀਆਂ ਨੇ ਚੰਡੀਗੜ੍ਹ ਪੁਲਿਸ ਗੋ ਬੈਕ ਅਤੇ ਕੇਂਦਰ ਸਰਕਾਰ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਤੇ ਦੂਜੇ ਪਾਸੇ ਢੀਂਡਸਾ ਨੇ ਕਿਹਾ ਕਿ ਇਹ ਪੂਰੀ ਤਰ੍ਹਾਂ ਦੇ ਨਾਲ ਗੁੰਡਾਗਰਦੀ ਹੈ, ਪੁਲਿਸ ਸ਼ਰੇਆਮ ਧੱਕਾ ਕਰ ਰਹੀ ਹੈ, ਉਹਨਾਂ ਨੂੰ ਧਰਨੇ ਉੱਤੇ ਵੀ ਨਹੀਂ ਬੈਠਣ ਦਿੱਤਾ ਜਾ ਰਿਹਾ। ਸੋ ਪੂਰੀ ਤਰ੍ਹਾਂ ਦੇ ਨਾਲ ਲੋਕਤੰਤਰ ਦੀਆਂ ਧੱਜੀਆਂ ਵੀ ਉਡਾਈਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਵਿਦਿਆਰਥੀਆਂ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਅੱਗੇ ਵੀ ਖੜੇ ਰਵਾਂਗੇ। ਤਾਂ ਉੱਥੇ ਉਹਨਾਂ ਪੁਲਿਸ ਕਾਰਵਾਈ ਅਤੇ ਚੰਡੀਗੜ੍ਹ ਪ੍ਰਸ਼ਾਸਨ ਉੱਤੇ ਵੀ ਗੰਭੀਰ ਸਵਾਲ ਚੁੱਕੇ ਨੇ। ਤਾਂ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਅੱਜ ਅਤੇ ਕੱਲ੍ਹ ਛੁੱਟੀ ਦਾ ਐਲਾਨ ਵੀ ਕੀਤਾ ਹੈ। ਯੂਨੀਵਰਸਿਟੀ ਦੇ ਸਾਰੇ ਗੇਟ ਬੰਦ ਕਰ ਦਿੱਤੇ ਨੇ ਤੇ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਗੇਟਾਂ ਬਾਹਰ ਵਿਦਿਆਰਥੀ ਭਾਰੀ ਗਿਣਤੀ ਵਿੱਚ ਪਹੁੰਚ ਰਹੇ ਨੇ ਤੇ ਅੰਦਰ ਜਾਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹਰ ਇੱਕ ਗੇਟ ਉੱਤੇ ਭਾਰੀ ਪੁਲਿਸ ਬਲ ਤੈਨਾਤ ਹੈ। ਇਸ ਦੌਰਾਨ ਪੁਲਿਸ ਅਤੇ ਵਿਦਿਆਰਥੀਆਂ ਵਿਚਕਾਰ ਮਾਹੌਲ ਜਿਹੜਾ ਕਿ ਗਰਮਾਉਂਦਾ ਹੋਇਆ ਦੇਖਿਆ ਗਿਆ। ਵਿਦਿਆਰਥੀ ਅੰਦਰ ਜਾਣ ਲਈ ਪੁਲਿਸ ਦੇ ਨਾਲ ਬਹਿਸ ਕਰਦੇ ਹੋਏ ਨਜ਼ਰ ਆਏ ਨੇ। ਤਾਂ ਵਿਦਿਆਰਥੀ ਆਪਣੇ ਆਈਡੀ ਕਾਰਡ ਦਿਖਾ ਕੇ ਕਹਿ ਰਹੇ ਨੇ ਕਿ ਉਹ ਉਹਨਾਂ ਦੀ ਯੂਨੀਵਰਸਿਟੀ ਹੈ ਤੇ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇ। ਸੋ ਕੇਂਦਰ ਸਰਕਾਰ ਨੇ 28 ਅਕਤੂਬਰ ਨੂੰ 59 ਸਾਲ ਪੁਰਾਣੀ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਤੋਂ ਬਾਅਦ ਜਿਹੜਾ ਕਿ ਇਹ ਹੰਗਾਮਾ ਹੋ ਗਿਆ।
ਛਾਤਰੋਂ
ਨੇ ਜੀ ਪਹੁੰਚੇ ਤੁਸੀਂ?
ਕਹਿਣਾ ਕਿਆ ਆ, ਜੌਨ ਸੀ ਨਿਆਣਿਆਂ ਕੀ ਮੰਗਾਂ ਆ, ਉਹ ਪੂਰੀ ਕਰਾ, ਅੱਗੇ ਤੇ ਐਸੀ ਕੋਈ ਗਲਤੀ ਨਾ ਕਰਾ। ਇਹ ਤਾਂ ਸਿਰਫ ਇੱਕ ਹਲੀ ਟ੍ਰੇਲਰ ਆ, ਫਿਲਮ ਸਾਰੀ ਪਿੱਛੇ ਪੜੀ ਆ। अगर सरकार का ਭੁਲੇਖਾ हो ना कोई भी इन ਨਿਆਣਿਆਂ के ऊपर जोर जबरदस्ती करका और आरएसएस का कब्जा यहाँ हो जाएगा, हो नहीं सकता है। ਸੱਤ ਜਨਮ, ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤੇ ਵੀ ਹਾਂ ਵੀ।
ਕਿੰਨਾ ਟਾਈਮ ਲੱਗਿਆ ਯੂਨੀਵਰਸਿਟੀ ਪਹੁੰਚਣ ਨੂੰ ਅੱਜ?
ਯੂਨੀਵਰਸਿਟੀ ਨੂੰ ਪਹੁੰਚਣ ਨੂੰ ਦੇਖੋ, ਆਪਣੇ ਪਾਸ ਕਾਫਲਾ ਥਾ, ਹੌਲੀ ਹੌਲੀ ਆਏ ਆ। ਹੋਰ ਐਸਾ ਕੋਈ ਮਾਨੂੰ ਵਿੱਚ ਮਾ ਇੱਕ ਜਗ੍ਹਾ ਇੱਕ ਬੈਰੀਕੇਡ ਮਿਲੇ ਜ਼ਰੂਰ, ਉਹਨਾਂ ਨੇ ਵੀ ਆਪਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰੀ ਹੈ, ਥੋੜੇ ਹੀ ਬੰਦੇ ਤੇ ਉਹ ਮਨ ਢਹਿਕਾ ਹਮ ਯਹਾਂ ਹੈਗੇ, ਯਹਾਂ ਕਿਸੇ ਨੇ ਮਾਨੂੰ ਨਹੀਂ ਰੋਕਿਆ, ਆਪਾਂ ਕਿਉਂ ਕਹਦੇ। ਪਰ ਸਰਕਾਰ ਜੌਨ ਸੀ ਨੇ ਬਦਫੈਲੀਆਂ ਕਰਾ ਨਾ, ਇਹ ਮੈਂ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਫਾਇਦਾ ਨਹੀਂ ਹੈ।
ਮੈਨੂੰ ਸਾਰਾ ਪਤਾ ਆ कौन सी सरकार कैसी आ, कौन सी नहीं कैसी है, इनके सारे चाल चलन का पता आ। इनके ਹੱਥ ਮਾ ਦੇ ਦਿਆ ਪੰਜਾਬ, ਜੌਨ ਸੇ ਨੱਚਣੇ ਗਾਣੇ ਵਾਲੇ ਆ। ਕਿਆ ਸ਼ਰਮ ਅੱਗਾ ਇਹਨੂੰ ਪਤਾ ਨਹੀਂ ਥਾ ਪੰਜਾਬ ਕੇ ਲੋਕਾਂ ਨੂੰ ਵੀ ਉਹਨੇ ਐਸੇ ਐਸੇ ਨਿਕਲਾਂਗੇ। ਕੋਈ ਬਾਤ ਨਹੀਂ, ਹਾਲੋ ਹਾਲੋ ਪਤਾ ਲੱਗ ਜਾਏਗਾ ਨਾ।
ਨਹੀਂ, ਪ੍ਰਸ਼ਾਸਨ ਜਿਵੇਂ ਛੁੱਟੀ ਕਰਤੀ ਸੀ, ਹੁਣ ਬੈਰੀਕੇਡ ਲਾ ਕੇ ਰੋਕਤੇ ਸੀ, ਕੀ ਹਲਕਾ ਕਰਨਾ ਚਾਹੁੰਦੇ ਸੀ?
ਨਹੀਂ, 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 ਪਹਿਲੇ ਰੋਕਿਆ। ਦੇਖੋ, ਪਹਿਲਾਂ ਸਵੇਰੇ ਮੈਨੂੰ ਪਤਾ ਲੱਗਿਆ ਤਾਂ ਵੀ ਪ੍ਰਸ਼ਾਸਨ ਰੋਕ ਰਿਹਾ ਆ, ਪਰ ਫਿਰ ਬੱਚਿਆਂ ਨੇ ਥੋੜੀ ਜਿਹੀ ਹਿੰਮਤ ਮਾਰੀ, ਬੈਰੀਕੇਡ ਤੋੜ ਦਿਏ। ਠੀਕ ਹੈ, ਬੈਰੀਕੇਡ ਤੋੜ ਕੇ ਅੰਦਰ ਆ ਗਏ। ਹੁਣ ਆਪਣੇ ਆਪ ਦਿਖ ਜੂਗਾ ਸਰਕਾਰ ਨੂੰ ਵੀ ਹਾਂ, ਇਹਨਾਂ ਨਾਲ ਪੰਗਾ ਲੈਣਾ ਠੀਕ ਹੈ ਜਾਂ ਗਲਤ ਹੈ।
ਇਹਨਾਂ ਦੇ ਐਮਪੀ ਵੀ ਆਏ ਸੀ ਮਾਲਵਿੰਦਰ ਕੰਗ ਧਰਨੇ 'ਚ।
ਦੇਖੋ, ਮੈਨੂੰ ਨਹੀਂ ਐਮਪੀ ਉਂਪੀ ਦਾ ਪਤਾ ਹੈ, ਇਹ ਐਮਪੀ ਕਿਹਦੇ ਨੇ? ਕਿਹੜੇ ਐਮਪੀ ਨੇ? ਕਹੋ ਐਮਪੀ ਨੂੰ, ਪਹਿਲਾਂ ਕਿਉਂ ਨਹੀਂ ਆਇਆ ਐਮਪੀ? ਹੁਣ ਨਹੀਂ, ਨਹੀਂ, ਹੁਣ ਫੋਟੋ ਕਰਵਾਉਣਾ ਆਇਆ।
ਪਹਿਲਾਂ ਵੀ ਆਏ ਸੀ।
ਉਸ ਤੋਂ ਪਹਿਲਾਂ ਹੁੰਦਾ ਨਾ ਵੀ ਭਾਈ ਮੈਂ ਜਾਵਾਂ ਉੱਥੇ ਗੱਲ ਕਰਨ, ਤੁਸੀਂ ਕੋਈ ਵੀ ਇਹੋ ਜਿਹਾ ਪ੍ਰੋਟੈਸਟ ਨਹੀਂ ਕਰਨਾ ਹੈ, ਮੈਂ ਕਰਾਂਗਾ ਗੱਲ, ਤਾਂ ਕਿਉਂ ਨਹੀਂ ਕਰਿਆ? ਹੁਣ ਉਹ ਨੰਬਰ ਬਣਾਉਣ ਆ ਗਏ, ਲੱਗ ਜੂਗਾ ਐਮਪੀਆਂ ਨੂੰ ਵੀ ਪਤਾ ਹੁਣ 2027 ਚ, ਕੋਈ ਗੱਲ ਨਹੀਂ।
ਅੱਜ ਲੱਗਦਾ ਮਜ਼ਬੂਤੀ ਨਾਲ ਗੱਲ ਪਹੁੰਚੇਗੀ ਉੱਪਰ?
ਬਿਲਕੁਲ ਮਜ਼ਬੂਤੀ ਨਾਲ, ਪੂਰੀ ਮਜ਼ਬੂਤੀ ਨਾਲ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਚਾਹੇ ਆਰਐਸਐਸ ਹੈ, ਚਾਹੇ ਭਗਵੰਤ ਮਾਨ ਸਰਕਾਰ ਹੈ, ਪੰਗਾ ਨਾ ਲੈ ਲਿਓ ਭੁੱਲ ਕੇ ਵੀ। ਇਹ ਬਾਂਦਰ ਨੇ, ਜੇ ਇਹਨਾਂ ਨੂੰ ਕਹਿਤਾ ਨਾ ਵੀ ਕੱਪੜੇ ਪਾੜਨੇ, ਨੰਗੇ ਭੇਜਾਂਗੇ, ਕਿਤੇ ਹੋਰ ਕਿਸੇ ਥਾਂ 'ਚ ਰਹਿੰਦੇ ਹੋ। ਕਹਿਆ ਹੋਇਆ 2027 'ਚ ਹੁਣ ਪੰਜਾਬ ਦੇ ਇਲੈਕਸ਼ਨ ਆਉਂਦੇ ਨੇ, ਠੀਕ ਹੈ ਨੀ? ਇਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਪੂਰੀ ਧਨਾਈ ਕਰਨੀ ਹੈ ਸਾਰੇ ਪੰਜਾਬ ਨੇ। ਜਰਾ ਸੋਚ ਸਮਝ ਕੇ ਆਇਓ, ਕਦੇ ਫਿਰ ਕੋਈ ਗੱਲ, ਹਾਂ, ਕੋਈ ਭੁਲੇਖੇ 'ਚ ਨਾ ਰਹੀਓ, ਠੀਕ ਹੈ? ਹਾਂ।
ਜੀ, ਅਬਜਿੰਦਰ ਸਿੰਘ ਗਰੇਵਾਲ, BKU ਕਾਦੀਆਂ ਦਾ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਹੈ ਜੀ।
ਕਿੱਥੇ ਤੇ ਤੁਰ ਕੇ ਆ ਰਹੇ, ਕਿੰਨੀ ਮੁਸ਼ਕਲਾਂ ਆਈ ਪਹੁੰਚਣ ਚ ਉਰੇ?
ਮਹਾਰਾਜ, ਮੁਸ਼ਕਲਾਂ ਤਾਂ ਆਉਂਦੀਆਂ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਨਹੀਂ। ਜਦ ਪੰਜਾਬ ਦੇ ਹੱਕ 'ਚ ਖੜਨਾ ਤੇ ਪੰਜਾਬ ਲਈ ਕੋਈ ਗੱਲ ਕਰਨੀ, ਉਹਦੇ ਲਈ ਇਹ ਮੁਸ਼ਕਲਾਂ ਕੁਛ ਨਹੀਂ ਗੀਆਂ। ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਇਹੋ ਜਿਹੀਆਂ ਅੰਗਲੀਆਂ ਸੰਗਲੀਆਂ ਨਾ ਛੇੜਿਆ ਕਰਨ, ਜਿਹਦੇ ਕਰਕੇ ਯੂਥ ਨੂੰ ਇਹੋ ਜਿਹੇ ਕੰਮ ਕਰਕੇ ਵਾਪਸ ਕਰਾਉਣਾ ਪਵੇ। ਯੂਥ ਦੀ ਜਿਹੜੀ ਪੋਜ਼ਿਟਿਵਿਟੀ ਹੈ, ਉਹਦੀ ਐਨਰਜੀ ਨੂੰ ਕਹਿ ਲਓ ਕੰਮ ਲੈਣਾ ਚਾਹੀਦਾ, ਉਹਦੀ ਬਜਾਏ ਇੱਕ ਇਹੋ ਜਿਹੇ ਸੰਘਰਸ਼ 'ਚ ਪਾ ਦੇਣਾ, ਉਹਨੂੰ ਫਸਾ ਬੈਠਣਾ ਗਲਤ ਹੈ ਜੀ ਇਹ।
ਟਰੈਕਟਰ ਵੀ ਪਹੁੰਚ ਗਏ ਨੇ ਹੁਣ, ਟਰੈਕਟਰ ਸ਼ਾਨ ਹੁੰਦੀ ਕਿਸਾਨ ਦੀ, ਕਿਸਾਨ ਪਹੁੰਚ ਗਏ ਪੂਰੇ ਹੁੰਮ ਕੇ, ਕੀ ਕਹੋਗੇ?
ਮਹਾਰਾਜ, ਅਸੀਂ ਦੇਖੋ, ਇੱਕ ਕਿਸਾਨ ਯੂਨੀਅਨ ਹੀ ਇਹੋ ਜਿਹੀ ਸੰਸਥਾ ਬਚੀਆਂ ਨੇ ਜਿਹੜੀਆਂ ਕੋਈ ਸੈਲਫਿਸ਼ ਇੰਟਰਸਟ ਨਹੀਂ ਹੈ। ਹਰੇਕ ਥਾਂ ਤੇ ਜਿੱਥੇ ਲੋਕਾਂ ਦੀ ਗੱਲ ਤੇ ਜਿੱਥੇ ਹੁਣ ਸਾਡੇ ਬੱਚਿਆਂ ਦੀ, ਸਟੂਡੈਂਟਸ ਦੀ ਗੱਲ ਹੈ, ਉਹਨਾਂ ਲਈ ਅਸੀਂ ਹਮੇਸ਼ਾ ਹਾਜ਼ਰ ਹੈ। ਜੇ ਪੰਜਾਬ ਦੀ ਜਵਾਨੀ ਨਾਲ ਇਹ ਧੱਕਾ ਹੋਊ ਤਾਂ ਅੱਗੇ ਕਿਸਾਨੀ ਜਿਹੜੇ ਬਜ਼ੁਰਗ ਬੈਠੇ ਆ ਘਰਾਂ 'ਚ, ਉਹਨਾਂ ਦੀ ਤਾਂ ਕਿਸੇ ਨੇ ਕੀ ਪੁੱਛ ਕਰਨੀ ਹੈ ਜੀ।
ਇਹ ਧਰਨਾ ਸਿਰਫ ਅੱਜ ਵਾਸਤੇ ਜੀ, ਅੱਗੇ ਵੀ ਲੋੜ ਪਈ ਤੇ ਸਟੂਡੈਂਟਸ ਨਾਲ ਖੜੇ ਹੋ ਸਾਰੇ?
ਹਾਂਜੀ ਹਾਂ, ਕਿਸਾਨ ਯੂਨੀਅਨਾਂ ਸਾਰੀਆਂ ਖੜਨਗੀਆਂ ਨਾਲ, ਹਮੇਸ਼ਾ ਹੀ ਖੜਦੀਆਂ ਆਈਆਂ ਨੇ। ਪੰਜਾਬ ਦੇ ਹਿੱਤ ਵਿੱਚ ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਖੜਦਾ ਆਇਆ ਤੇ ਖੜਦਾ ਰਹੂਗਾ।
ਇਹ ਕਿਹਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਇੱਧਰ ਜਿਹੜੀ ਹੈ ਐਂਟਰੀ ਉਹ ਨਹੀਂ ਕੀਤੀ ਜਾਏਗੀ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜੇ ਇੱਧਰ ਸਟੂਡੈਂਟਸ ਨਾ ਆਉਣ, ਜੇ ਇੱਧਰ ਨੌਜਵਾਨ ਨਾ ਆਉਣ, ਤੇ ਫਿਰ ਇਸ ਯੂਨੀਵਰਸਿਟੀ ਦਾ ਕੀ ਵਜੂਦ ਹੈ? ਕੋਈ ਵੀ ਵਿੱਦਿਅਕ ਅਦਾਰਾ, ਐਨੀ ਸਟੂਡੈਂਟ ਆਰਗੇਨਾਈਜੇਸ਼ਨ ਜਾਂ ਸਟੂਡੈਂਟ ਐਸਟੈਬਲਿਸ਼ਮੈਂਟ, ਉਹ ਬਿਨਾਂ ਸਟੂਡੈਂਟ ਦੇ ਉਹਦਾ ਕੀ ਵਜੂਦ ਹੈ ਜੀ? ਮੈਂ ਪੁੱਛਣਾ ਚਾਹੁੰਦਾ, ਜੇ ਸਟੂਡੈਂਟ ਹੋਏਗਾ ਤੇ ਤੁਹਾਡੀਆਂ ਤਨਖਾਹਾਂ ਜਾਣੀਆਂ, ਜੇ ਸਟੂਡੈਂਟ ਇੱਧਰ ਹੋਏਗਾ ਤੇ ਯੂਨੀਵਰਸਿਟੀ ਆਪਰੇਟ ਕਰਨੀ ਹੈ। ਤੇ ਜੇ ਅਸੀਂ ਸਟੂਡੈਂਟਸ ਨੂੰ, ਅਸੀਂ All India Sikh Students Federation, ਜਿਨ੍ਹਾਂ ਨੇ ਕਿਸੇ ਸਮੇਂ ਤੇ ਅਕਾਲ ਤਖਤ ਤੇ ਆਪਦਾ ਲਹੂ ਵੀ ਵਹਾਇਆ ਆਪਦੇ ਹੱਕਾਂ ਦੇ ਲਈ, ਅਸੀਂ ਖਾਲਸਾ ਕਾਲਜ ਦੇ ਵਿੱਚ ਵੀ ਆਪਦਾ ਲਹੂ ਵਹਾਇਆ ਹੈ ਆਪਦੇ ਹੱਕਾਂ ਦੇ ਲਈ, ਤੇ ਅੱਜ ਜੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਉੱਤੇ ਡਾਕਾ ਪੈ ਰਿਹਾ, ਮੈਂ ਕਹਿਣਾ ਚਾਹੁੰਦਾ ਕਿ ਸਰੇਆਮ ਤੇ ਦਿਨ ਦਿਹਾੜੇ ਸੈਨੇਟ ਦੇ ਉੱਤੇ ਡਾਕਾ ਪੈ ਰਿਹਾ ਹੈ ਤੇ ਕੋਈ ਇੱਧਰ ਮੁਲਾਜ਼ਮ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ, ਕੋਈ ਸਰਕਾਰ ਇੱਧਰ ਗੱਲ ਸੁਣ ਕੇ ਰਾਜ਼ੀ ਨਹੀਂ ਹੈ। ਮੈਂ ਇੱਧਰ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮੌਕੇ ਮੌਕੇ ਤੇ ਤੁਸੀਂ ਸਰਕਾਰਾਂ ਬਣਾਈਆਂ, 2010 ਤੋਂ ਲੈ ਕੇ 24 ਤੱਕ ਕੋਈ ਮੁੱਖ ਮੰਤਰੀ ਇੱਕ ਮੈਨੂੰ ਦੱਸ ਦਿਓ, 2010 ਤੋਂ ਲੈ ਕੇ 24 ਤੱਕ ਦਾ ਕੋਈ ਵੀ ਸੀਨੀਅਰ ਜਿਹੜਾ ਹੈ ਐਜੂਕੇਸ਼ਨ ਮਿਨਿਸਟਰ ਜਿਹੜਾ ਇੱਧਰ ਸੈਨੇਟ ਦੀ ਜਿਹੜੀ ਹੈ ਕਾਰਵਾਈ ਦੇ ਵਿੱਚ ਬੈਠਿਆ ਹੋਏ, ਮੀਟਿੰਗ ਦੇ ਵਿੱਚ ਬੈਠਿਆ ਹੋਏ। ਤੁਹਾਡੀਆਂ ਫੇਲੀਅਰਸ ਦੇ ਕਰਕੇ ਮੈਂ ਪੰਜਾਬ ਦੇ ਵੱਖੋ ਵੱਖਰੀ ਪਾਰਟੀਆਂ ਨੂੰ ਕਹਿਣਾ ਚਾਹੁੰਦਾ, ਖਾਨਾ ਬਦੋਸ਼ੋ, ਤੁਹਾਡੇ ਫੇਲੀਅਰਸ ਦੇ ਕਰਕੇ ਸਾਨੂੰ ਅੱਜ ਇੱਧਰ ਧਰਨਾ ਲਾਉਣਾ ਪੈ ਰਿਹਾ ਹੈ ਤੇ ਸਾਡੇ ਨਾਲ ਜਿਹੜੀ ਪੁਲਿਸ ਹੈ ਉਹ ਧੱਕਾ ਕਰਦੀ ਪਈ ਹੈ। ਬਿਲਕੁਲ ਅੰਦਰ ਜਾਵਾਂਗੇ, ਜੁਰਤ ਨਾਲ ਜਾਵਾਂਗੇ। ਇਹ ਸਾਡੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਸੁੰਦਰ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਵੀ ਪੰਜਾਬ ਦੀ।
ਜਾਵਾਂਗੇ।
ਇਹ 30 ਪਿੰਡ ਉਜਾੜ ਕੇ ਤੇ ਚੰਡੀਗੜ੍ਹ ਬਣਿਆ ਸੀਗਾ। ਇਹ ਕੋਈ ਗਵਰਨਮੈਂਟ ਫੰਡਡ ਯੂਨੀਵਰਸਿਟੀ ਨਹੀਂ ਸੀ, ਗਵਰਨਮੈਂਟ ਦੇ ਪੈਸੇ ਨਾਲ ਨਹੀਂ ਬਣੀ, ਪੰਜਾਬ ਦੇ ਪੰਜਾਬੀਆਂ ਦੇ ਫੰਡਡ ਜਿਹੜੇ ਆ ਪੈਸਿਆਂ ਦੇ ਨਾਲ ਬਣੀ ਸੀ। ਸੋ ਅੱਜ ਧੱਕਾਸ਼ਾਹੀ ਚੱਲ ਰਹੀ ਹੈ। ਅੱਜ ਸਿੱਧਾ ਕਹਿ ਰਿਹਾ ਖਾਕੀ ਨਿੱਕਰਾਂ ਵਾਲੇ ਕਿ ਅਸੀਂ ਆਪਦਾ ਪ੍ਰਬੰਧ ਜਿਹੜਾ ਪੈਰਾਸ਼ੂਟ ਦੇ ਰਾਹੀਂ ਅਸੀਂ ਪੈਰਾਸ਼ੂਟਿੰਗ ਕਰਨਾ ਚਾਹੁੰਦੇ ਹਾਂ ਤੇ ਸਾਡਾ ਪ੍ਰਬੰਧ ਤੁਹਾਡੀ ਯੂਨੀਵਰਸਿਟੀ ਤੋਂ ਉੱਤੇ ਚੱਲੇਗਾ। ਮੈਂ ਪੁੱਛਣਾ ਚਾਹੁੰਦਾ, ਨੌਜਵਾਨ ਕਿੱਥੇ ਜਾਣ ਜੀ? ਕਿਹੜੇ ਢੱਠੇ ਖੂਹ ਦੇ ਵਿੱਚ ਪੈਣ ਨੌਜਵਾਨ? ਇੱਧਰ ਜੇ ਪ੍ਰਬੰਧ ਚੱਲੇਗਾ, ਉਹਦੇ ਵਿੱਚ ਕਹਿ ਕਹਾਈ ਸਟੂਡੈਂਟਸ ਦੀ ਹੋਏਗੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਹੋਏਗੀ। ਯਾਰ, ਅਸੀਂ ਰਲ ਮਿਲ ਕੇ ਕੰਮ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਕੋਆਰਡੀਨੇਟ ਕਰੋ। ਕਿਉਂ ਤੁਸੀਂ ਸਟੂਡੈਂਟਸ ਤੋਂ ਡਰਦੇ ਹੋ?
ਅੰਦਰ ਜਾਓਗੇ?
ਬਿਲਕੁਲ, ਬਿਲਕੁਲ ਜਾਵਾਂਗੇ। ਅਸੀਂ ਪੂਰਾ ਪ੍ਰਦਰਸ਼ਨ ਇੱਧਰ।